ਡਿਬਰੂਗੜ੍ਹ ਜੇਲ੍ਹ 'ਚ ਬੰਦ MP ਅੰਮ੍ਰਿਤਪਾਲ ਸਿੰਘ ਬਾਰੇ ਅੱਜ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਨਵੇਂ ਖੁਲਾਸੇ ਤੇ ਨਵੇਂ ਦਾਅਵੇ ਕੀਤੇ ਨੇ, ਜਿਹਨੂੰ ਸੁਣ ਕੇ ਇੱਕ ਵੱਡੀ ਚਰਚਾ ਛਿੜ ਗਈ ਹੈ ਤੇ ਹੈਰਾਨੀ ਵੀ ਪਸਰ ਰਹੀ ਹੈ। ਹਾਈ ਕੋਰਟ ਦੇ ਵਿੱਚ MP ਅੰਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਤੋਂ ਇਹ ਪਟੀਸ਼ਨ ਪਾਈ ਸੀ, ਇਹ ਕੇਸ ਪਾਇਆ ਸੀ ਕਿ ਮੇਰੇ ਉੱਪਰ ਵਾਰ-ਵਾਰ ਲਾਇਆ ਹੋਇਆ NSA ਵਧਾਇਆ ਕਿਉਂ ਜਾ ਰਿਹਾ ਹੈ ਤੇ ਵਾਰ-ਵਾਰ NSA ਦੀ ਮਿਆਦ ਕਿਉਂ ਵਧਾਈ ਜਾ ਰਹੀ ਹੈ। ਤਾਂ ਉੱਥੇ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਜਵਾਬ ਮੰਗਿਆ ਸੀ ਤੇ ਅੱਜ ਕੇਂਦਰ ਸਰਕਾਰ ਨੇ ਜਿਹੜੀ MHA ਆ, ਮਿਨਿਸਟਰੀ ਆਫ ਹੋਮ ਅਫੇਅਰ ਕੇਂਦਰ ਸਰਕਾਰ ਦੀ ਤੇ ਪੰਜਾਬ ਸਰਕਾਰ, ਇਹਨਾਂ ਨੇ ਹਾਈ ਕੋਰਟ ਦੇ ਵਿੱਚ ਜਵਾਬ ਦਾਖਲ ਕੀਤਾ ਤੇ ਉਹਦੇ 'ਚ ਬੜੇ ਵੱਡੇ ਦਾਅਵੇ ਕੀਤੇ ਨੇ, ਬੜੇ ਵੱਡੇ ਖੁਲਾਸੇ ਕੀਤੇ ਨੇ ਤੇ ਅੰਮ੍ਰਿਤਪਾਲ ਸਿੰਘ ਦੇ ਉੱਪਰ ਨਵੇਂ ਦੋਸ਼ ਲੱਗੇ ਨੇ। ਕਿਹਾ ਗਿਆ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੇ ਉੱਪਰ ਇਸ ਕਰਕੇ NSA ਵਧਾਇਆ ਕਿਉਂਕਿ ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਅੰਮ੍ਰਿਤਪਾਲ ਸਿੰਘ ਦੇ ਵੱਖਵਾਦੀਆਂ ਨਾਲ ਸਬੰਧ ਨੇ ਤੇ ਉਹ ਵੱਖਵਾਦੀਆਂ ਨੂੰ ਫੋਨ ਕਰਦਾ ਹੈ। ਇੱਥੋਂ ਤੱਕ ਕਿਹਾ ਗਿਆ ਕਿ ਅੰਮ੍ਰਿਤਪਾਲ ਦੇ ਕੋਲੋਂ ਸੈੱਲ ਦੇ ਵਿੱਚੋਂ ਫੋਨ ਵੀ ਬਰਾਮਦ ਹੋਏ ਨੇ ਤੇ ਗੈਜਟਸ ਵੀ ਬਰਾਮਦ ਹੋਏ ਨੇ। ਬਹੁਤ ਵੱਡੇ ਦੋਸ਼ ਅੰਮ੍ਰਿਤਪਾਲ ਦੇ ਉੱਪਰ ਦੁਬਾਰਾ ਲੱਗੇ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਨੇ NSA ਦੀ ਮਿਆਦ ਵਧਾਉਣ ਦੇ ਉੱਪਰ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ ਤੇ ਉਹਦਾ ਜਵਾਬ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਦਿੱਤਾ ਹੈ। ਕੇਂਦਰ ਸਰਕਾਰ ਨੇ ਇਹ ਕਿਹਾ ਹਾਈ ਕੋਰਟ ਦੇ ਵਿੱਚ ਕਿ ਜਿਹੜਾ ਅੰਮ੍ਰਿਤਸਰ ਦਾ DM ਹੈ, ਉਹਨੇ ਜਿਹੜੀ ਰਿਪੋਰਟ ਅੰਮ੍ਰਿਤਪਾਲ ਦੇ ਉੱਪਰ NSA ਲਾਉਣ ਲਈ ਦਿੱਤੀ ਸੀ, ਉਹ ਬਿਲਕੁਲ ਠੀਕ ਪਾਈ ਗਈ ਹੈ, ਉਹਦੇ ਤੱਥ ਸਬੂਤ ਠੀਕ ਨੇ। ਇਸੇ ਕਰਕੇ ਅੰਮ੍ਰਿਤਪਾਲ ਤੇ NSA ਪਹਿਲੀ ਵਾਰ ਲਾਇਆ ਗਿਆ ਤੇ ਇਸੇ ਕਰਕੇ ਬਾਅਦ ਚ ਵਧਾਇਆ ਗਿਆ। ਉਹ ਕਹਿੰਦੇ ਅਜੇ ਤੱਕ ਅੰਮ੍ਰਿਤਪਾਲ ਸਿੰਘ ਤੋਂ ਇਹ ਪੂਰਾ ਖਤਰਾ ਹੈ ਕਿ ਉਹ ਬਾਹਰ ਜੇ ਆਉਂਦਾ ਹੈ ਤਾਂ ਉਹ ਫਿਰ ਵੱਖਵਾਦੀ ਗਤੀਵਿਧੀਆਂ 'ਚ ਸ਼ਾਮਲ ਹੋ ਸਕਦਾ ਹੈ। ਔਰ ਉਹ ਇੱਥੋਂ ਤੱਕ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਜਾਣ ਤੋਂ ਪਹਿਲਾਂ ਕਈ ਤਰ੍ਹਾਂ ਦੇ ਨਸ਼ਾ ਛੁਡਾਊ ਸੈਂਟਰ ਚਲਾਉਂਦਾ ਸੀ, ਜਿਨ੍ਹਾਂ ਦੇ ਵਿੱਚ ਉਹ ਆਪਦੀ ਵੱਖਵਾਦੀ ਸੋਚ ਦਾ ਪ੍ਰਚਾਰ ਕਰਦਾ ਸੀ। ਪਰ ਇੱਥੇ ਬਹੁਤ ਵੱਡੇ ਸਵਾਲ ਖੜ੍ਹੇ ਹੋ ਗਏ ਨੇ। ਪਹਿਲਾ ਸਵਾਲ ਇਹ ਹੈ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਮੀਡੀਆ ਦੇ ਵਿੱਚ ਅਜੇ ਤੱਕ ਕੋਈ ਵੀ ਨਾਂ ਨਸ਼ਰ ਨਹੀਂ ਕੀਤਾ ਬਈ ਉਹ ਕਿਹੜੇ ਲੋਕ ਨੇ ਜਿਨ੍ਹਾਂ ਦੇ ਨਾਲ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਸੰਬੰਧ ਸਥਾਪਿਤ ਕਰ ਰਿਹਾ ਹੈ, ਤੇ ਇਹਦੀ ਕੋਈ ਵਿਆਖਿਆ ਨਹੀਂ ਦਿੱਤੀ ਕਿ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਵੱਖਵਾਦੀ ਕਿਹਨਾਂ ਨੂੰ ਮੰਨਦੀ ਹੈ, ਕਿਹੜੀ ਸੋਚ, ਕਿਹੜੀ ਵਿਚਾਰਧਾਰਾ ਨੂੰ ਵੱਖਵਾਦੀ ਕਿਹਾ ਜਾਂ ਮੰਨਿਆ ਜਾਂਦਾ ਹੈ। ਅੰਮ੍ਰਿਤਪਾਲ ਦਾ ਹਾਈ ਕੋਰਟ ਦੇ ਵਿੱਚ ਇਹ ਦਾਅਵਾ ਹੈ ਕਿ ਮੈਂ ਹੁਣ ਕੋਈ ਵੀ ਗੈਰ ਕਾਨੂੰਨੀ ਗਤੀਵਿਧੀ ਕਰ ਨਹੀਂ ਰਿਹਾ ਤੇ ਇਸ ਕਰਕੇ ਮੇਰੇ ਤੇ NSA ਵਧਾਇਆ ਜਾਣਾ ਗਲਤ ਹੈ। ਇੱਥੋਂ ਤੱਕ ਅੰਮ੍ਰਿਤਪਾਲ ਸਿੰਘ ਕਹਿ ਰਿਹਾ ਕਿ ਮੈਂ ਹੁਣ ਸੰਵਿਧਾਨ ਦੀ ਸਹੁੰ ਵੀ ਚੁੱਕ ਚੁੱਕਾ ਹਾਂ। ਅੰਮ੍ਰਿਤਪਾਲ ਦੇ ਉੱਪਰ ਇਹ ਵੱਡਾ ਦੋਸ਼ ਸੀਗਾ ਕਿ ਅੰਮ੍ਰਿਤਪਾਲ ਤਾਂ ਭਾਰਤ ਦੇ ਸੰਵਿਧਾਨ ਤੇ ਕਾਨੂੰਨਾਂ ਨੂੰ ਹੀ ਨਹੀਂ ਮੰਨਦਾ। ਇਹ ਗੱਲ ਠੀਕ ਵੀ ਸੀ ਕਿ ਅੰਮ੍ਰਿਤਪਾਲ ਸਿੰਘ ਨੇ ਆਪਣੇ ਬਾਰੇ ਇਹ ਗੱਲ ਕਈ ਵਾਰ ਆਖੀ ਸੀ ਕਿ ਮੈਂ ਭਾਰਤ ਦੇ ਸੰਵਿਧਾਨ 'ਚ ਯਕੀਨ ਨਹੀਂ ਕਰਦਾ, ਭਾਰਤ ਦੀ ਪਾਰਲੀਮੈਂਟ 'ਚ ਮੇਰਾ ਯਕੀਨ ਨਹੀਂਗਾ। ਤੇ ਉਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਨੇ ਇਹ ਗੱਲ ਆਖੀ ਹੈ ਕਿ ਮੈਂ ਜਦੋਂ MP ਦੀ ਚੋਣ ਲੜਨ ਲਈ ਕਾਗਜ਼ ਭਰੇ, ਉਦੋਂ ਵੀ ਮੈਂ ਸੰਵਿਧਾਨ ਦੀ ਸਹੁੰ ਖਾ ਕੇ, ਸੰਵਿਧਾਨ ਨੂੰ ਮੰਨ ਕੇ, ਕਾਨੂੰਨਾਂ ਨੂੰ ਮੰਨ ਕੇ ਹੀ ਚੋਣ ਲੜੀ ਤੇ ਬਾਅਦ ਦੇ ਵਿੱਚ MP ਜਿੱਤਣ ਤੋਂ ਬਾਅਦ ਮੈਂ ਜਦੋਂ MP ਦੀ ਸਹੁੰ ਖਾਧੀ ਹੈ ਤਾਂ ਉਦੋਂ ਵੀ ਮੈਨੂੰ ਸੰਵਿਧਾਨ ਨੂੰ ਮੰਨਣ ਦੀ ਸਹੁੰ ਚੁਕਾਈ ਗਈ ਹੈ ਤੇ ਮੈਂ ਆਪ ਚਾਹ ਕੇ ਉਹ ਸਹੁੰ ਚੁੱਕੀ ਹੈ। ਤਾਂ ਹੁਣ ਮੈਂ ਵੱਖਵਾਦੀ ਕਿੱਦਾਂ ਤੇ ਸੰਵਿਧਾਨ ਨੂੰ ਨਾ ਮੰਨਣ ਵਾਲਾ ਕਿੱਦਾਂ ਰਹਿ ਗਿਆ? ਇੱਥੇ ਫਿਰ ਗਾਂਹ ਦੋ ਸਵਾਲ ਪੈਦਾ ਹੁੰਦੇ ਨੇ। ਪਹਿਲਾ ਸਵਾਲ ਸਰਕਾਰਾਂ ਤੇ ਕਿ ਜੇਕਰ ਅੰਮ੍ਰਿਤਪਾਲ ਹੁਣ ਸੰਵਿਧਾਨ ਨੂੰ ਮੰਨ ਰਿਹਾ ਤਾਂ ਹੀ ਉਹਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ ਜਾਂ MP ਦੀ ਚੋਣ ਲੜਨ ਦੀ ਸ਼ੁਰੂਆਤ ਕਰਨ ਵੇਲੇ ਜਿਹੜੇ ਕਾਗਜ਼ ਭਰੇ ਸੀ ਉਹਨਾਂ 'ਚ ਇਹ ਦਾਅਵਾ ਕੀਤਾ ਸੀ, ਤਾਂ ਫਿਰ ਉਹਨੂੰ ਹੁਣ ਵੀ ਵੱਖਵਾਦੀ ਕਿਉਂ ਮੰਨਿਆ ਜਾ ਰਿਹਾ ਹੈ? ਦੂਜੇ ਨੰਬਰ ਤੇ ਸਵਾਲ ਅੰਮ੍ਰਿਤਪਾਲ ਦੇ ਉੱਪਰ ਵੀ ਖੜਾ ਹੋਊਗਾ ਕਿ ਅੰਮ੍ਰਿਤਪਾਲ ਸਿੰਘ ਦੀਆਂ ਇਹ ਦੋ ਵਿਚਾਰ, ਦੋ ਬਿਆਨ ਕਿਉਂ ਨੇ? ਕਿਉਂਕਿ ਅੰਮ੍ਰਿਤਪਾਲ ਸਿੰਘ ਜਦੋਂ ਇਹ ਕਹਿੰਦੇ ਸੀ ਕਿ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਤਾਂ ਫਿਰ ਇੰਨੀ ਜਲਦੀ ਸੰਵਿਧਾਨ ਨੂੰ ਮੰਨਣ ਲੱਗ ਜਾਣਾ, ਸੰਵਿਧਾਨ ਦੀ ਸਹੁੰ ਖਾਣ ਲੱਗ ਜਾਣਾ, ਕੀ ਇਹ ਵਿਚਾਰਾਂ ਦੇ ਵਿੱਚ ਇੰਨਾ ਵੱਡਾ ਬਦਲਾਅ, ਇੰਨਾ ਵੱਡਾ ਉਲਟ ਫੇਰ ਇੱਕਦਮ ਕਿਵੇਂ ਆ ਸਕਦਾ ਹੈ? ਇਹ ਵੀ ਸਵਾਲ ਅੰਮ੍ਰਿਤਪਾਲ ਦੇ ਉੱਪਰ ਖੜਾ ਹੈ। ਪਰ ਅੰਮ੍ਰਿਤਪਾਲ ਦੇ ਹਮਾਇਤੀ ਇਹ ਕਹਿੰਦੇ ਨੇ ਵੀ ਸੰਵਿਧਾਨ ਨੂੰ ਵਰਤਿਆ ਅੰਮ੍ਰਿਤਪਾਲ ਹੋਰਾਂ ਨੇ, ਉਹ ਕਹਿੰਦਾ ਸੀ ਕਿ ਸੰਵਿਧਾਨ ਨੂੰ ਵਰਤ ਲੈਣਾ ਚਾਹੀਦਾ। ਪਰ ਉਹਦੇ ਆਲੋਚਕ ਇਹ ਕਹਿੰਦੇ ਨੇ ਕਿ ਇਹ ਕੋਈ ਸਟੈਂਡ ਵਾਲੀ ਗੱਲ ਤਾਂ ਨਾ ਹੋਈ, ਐਂ ਤਾਂ ਕੋਈ ਵੀ ਬੰਦਾ ਆਪਦਾ ਸਟੈਂਡ ਛੱਡ ਕੇ ਕਹਿ ਦਿਆ ਕਰੂਗਾ ਵੀ ਦੂਜੇ ਆਪਦਾ ਸਟੈਂਡ ਛੱਡ ਕੇ ਤੇ ਆਪਦੀ ਵਿਰੋਧੀ ਗੱਲ ਨੂੰ ਵਰਤ ਲੈਣਾ ਚਾਹੀਦਾ ਹੈ, ਉਹਦਾ ਫਾਇਦਾ ਲੈ ਲੈਣਾ ਚਾਹੀਦਾ ਹੈ। ਕੱਲ ਨੂੰ ਇਸੇ ਕਰਕੇ ਤਾਂ ਕੋਈ ਵੀ ਬੰਦਾ ਕੋਈ ਵੀ ਸਟੈਂਡ ਛੱਡ ਕੇ ਕਹਿ ਦਿਆ ਕਰੂਗਾ ਵੀ ਮੈਂ ਤਾਂ ਆਪਦੇ ਫਾਇਦੇ ਲਈ ਵਰਤਿਆ ਤੇ ਜੇ ਵਰਤਿਆ ਜਾ ਸਕਦਾ ਤੇ ਵਰਤ ਲਓ। ਤਾਂ ਫਿਰ ਸਟੈਂਡ ਕਿੱਥੇ, ਫਿਰ ਦ੍ਰਿੜਤਾ ਕਿੱਥੇ? ਫਿਰ ਲੋਕ ਯਕੀਨ ਕਿਵੇਂ ਕਰਿਆ ਕਰਨਗੇ ਵੀ ਜਿਹੜਾ ਵਿਚਾਰ ਬੋਲਿਆ ਗਿਆ ਉਹਦੇ 'ਚ ਦਮ ਹੈ ਜਾਂ ਉਹਦੇ ਤੇ ਖੜਿਆ ਜਾਊਗਾ? ਪਰ ਜਿਹੜੀ ਸਥਿਤੀ ਹੁਣ ਬਣੀ ਹੈ, ਅੰਮ੍ਰਿਤਪਾਲ ਨੂੰ ਲੋਕਾਂ ਨੇ ਜਿਹੜਾ ਖਡੂਰ ਸਾਹਿਬ ਹਲਕੇ ਤੋਂ MP ਜਿਤਾ ਦਿੱਤਾ ਹੈ। ਪਹਿਲਾਂ ਅੰਮ੍ਰਿਤਪਾਲ ਇੱਕ ਆਮ ਬੰਦਾ ਸੀ ਔਰ ਉਸ ਤੋਂ ਬਾਅਦ ਹੁਣ ਉਹ MP Amritpal Singh ਬਣ ਗਿਆ, ਸੰਵਿਧਾਨ ਦੀ ਸਹੁੰ ਖਾ ਚੁੱਕਾ ਹੈ, ਦੇਸ਼ ਦੀ ਪਾਰਲੀਮੈਂਟ ਦਾ ਚੁਣਿਆ ਹੋਇਆ ਮੈਂਬਰ ਹੈ, ਉਹ ਪਾਰਲੀਮੈਂਟ ਜਿੱਥੇ ਸੰਵਿਧਾਨ ਕਾਨੂੰਨ ਬਣਾਇਆ ਜਾਂਦਾ। ਤੇ ਅੱਜ ਵੀ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਔਰ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜੀ ਵਿਆਖਿਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਹੈ, ਅਦਾਲਤ ਦੇ ਵਿੱਚ ਪੇਸ਼ ਕੀਤੀ ਹੈ, ਉਹ ਵਿਆਖਿਆ ਤੋਂ ਇਹ ਸਾਫ਼ ਹੁੰਦਾ ਕਿ ਅਜੇ ਅੰਮ੍ਰਿਤਪਾਲ ਨੂੰ ਉਹ ਜੇਲ੍ਹ 'ਚ ਹੀ ਰੱਖਣਗੇ। ਅੰਮ੍ਰਿਤਪਾਲ ਤੋਂ NSA ਅਜੇ ਉਹ ਹਟਾਉਣ ਦੇ ਮੂਡ 'ਚ ਨਹੀਂ। ਹੋ ਸਕਦਾ ਲੰਬਾ ਟਾਈਮ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਰੱਖਿਆ ਜਾਵੇ, 2, 4, 5, 7, 10, 15 ਸਾਲ ਤੱਕ ਵੀ, ਕਿਉਂਕਿ ਪਹਿਲਾਂ ਬਹੁਤ ਸਾਰੇ ਬੰਦੀ ਸਿੰਘ ਨੇ ਜਿਨ੍ਹਾਂ ਨੂੰ ਦਹਾਕਿਆਂ ਤੋਂ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ। ਉਹਨਾਂ 'ਚ ਉਹ ਵੀ ਸ਼ਾਮਲ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਕਾਨੂੰਨੀ ਤੌਰ ਤੇ ਵੀ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੀ ਨਹੀਂ ਜਾ ਸਕਦਾ। ਉਹਨਾਂ ਨੂੰ ਵੀ ਬਾਹਰੀ ਖਤਰੇ ਦਾ ਨਾਂ ਦੇ ਕੇ NSA ਵਰਗੇ ਐਕਟਾਂ ਦੇ ਨਾਂ ਹੇਠ ਉਹਨਾਂ ਨੂੰ ਲੰਬੇ ਟਾਈਮ ਤੋਂ ਜੇਲ੍ਹਾਂ ਦੇ ਵਿੱਚ ਤਾੜਿਆ ਹੋਇਆ, ਰੱਖਿਆ ਹੋਇਆ। ਪਰ ਅੱਜ ਹਾਈ ਕੋਰਟ ਦੇ ਵਿੱਚ ਜਦੋਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਜਵਾਬ ਦਾਖਲ ਕਰ ਦਿੱਤੇ ਨੇ, ਤਾਂ ਹੁਣ ਇਹਦੇ ਤੇ ਇਹ ਵੇਖਣਾ ਹੋਏਗਾ ਕਿ ਉੱਚ ਅਦਾਲਤ ਹਾਈ ਕੋਰਟ ਇਹਦੇ ਉੱਪਰ ਕੀ ਫੈਸਲਾ ਲੈਂਦੀ ਹੈ। ਹਾਈ ਕੋਰਟ ਨੇ ਅਜੇ ਆਪਣਾ ਨਿਰਣਾ ਇਹਦੇ ਉੱਪਰ ਦੇਣਾ ਹੈ। ਹਾਈ ਕੋਰਟ ਦਾ ਨਿਰਣਾ ਅਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ। ਜਦੋਂ ਪਹੁੰਚੇਗਾ, ਦੁਬਾਰਾ ਫਿਰ ਸਾਂਝਾ ਕਰਾਂਗੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਪੱਖ ਵੀ ਹਾਈ ਕੋਰਟ ਕੋਲ ਪਹੁੰਚ ਚੁੱਕਾ ਹੈ ਤੇ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਪੱਖ ਵੀ ਪਹੁੰਚ ਚੁੱਕਾ ਹੈ ਤੇ ਹੁਣ ਇਹਦੇ ਉੱਪਰ ਫੈਸਲਾ ਹਾਈ ਕੋਰਟ ਨੇ ਲੈਣਾ ਹੈ। ਡਿਬਰੂਗੜ੍ਹ ਜੇਲ੍ਹ 'ਚ ਬੰਦ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਦੱਸੇ ਜਾਂਦੇ ਆ, ਦਲਜੀਤ ਸਿੰਘ ਕਲਸੀ, ਜਿਹੜੇ ਇੱਕ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀ ਵੀ ਸੀ, ਉਹਨਾਂ ਵੀ ਪਿਛਲੇ ਟਾਈਮ ਦੇ ਵਿੱਚ ਇਹ ਕੇਸ ਪਾਇਆ ਅਦਾਲਤ ਦੇ ਵਿੱਚ ਕਿ ਮੇਰੇ ਉੱਪਰ NSA ਕਿਉਂ ਲਾਇਆ ਤੇ ਕਿਉਂ ਵਧਾਇਆ, ਮੈਨੂੰ ਦੱਸਿਆ ਜਾਵੇ। ਮੇਰੇ ਖਿਲਾਫ ਕੋਈ ਵੀ ਗੈਰ ਕਾਨੂੰਨੀ ਗਤੀਵਿਧੀ ਦਾ ਤੱਥ ਸਬੂਤ ਨਹੀਂ ਹੈ। ਇੱਥੋਂ ਤੱਕ ਕਿ ਮੈਂ ਤਾਂ ਅਜਨਾਲਾ ਕਾਂਡ ਵੇਲੇ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਨਹੀਂ ਸੀ, ਅੰਮ੍ਰਿਤਪਾਲ ਹੋਰਾਂ ਦੇ ਨੇੜੇ ਵੀ ਨਹੀਂ ਸੀ, ਤਾਂ ਮੈਨੂੰ ਕਿਉਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਹੋਇਆ NSA ਲਾ ਕੇ? ਔਰ ਜਿਹੜੇ ਬਾਕੀ ਨੇ, ਚਾਹੇ ਉਹ ਪ੍ਰਧਾਨ ਮੰਤਰੀ ਬਾਜੇਕੇ ਤੇ ਚਾਹੇ ਦੂਸਰੇ, ਉਹ ਵੀ ਇਹੀ ਦਾਅਵਾ ਕਰਦੇ ਨੇ ਕਿ ਸਾਡੇ ਉੱਪਰ ਨਜਾਇਜ਼ NSA ਲਾਇਆ ਗਿਆ, ਜਿਹੜਾ ਕਿ ਗਲਤ ਲਾਇਆ ਗਿਆ। ਔਰ ਜਿੱਥੇ ਪਹਿਲਾਂ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਚੋਂ ਚੋਣ ਲੜੀ ਤੇ ਜਿੱਤੀ ਹੈ, ਉੱਥੇ ਹੁਣ ਬਾਕੀਆਂ ਚੋਂ ਕਈ ਸਾਰੇ ਵੱਖ-ਵੱਖ ਥਾਵਾਂ ਤੋਂ ਅੰਮ੍ਰਿਤਪਾਲ ਦੀ ਹੀ ਰੀਸ ਦੇ ਨਾਲ ਚੋਣ ਲੜਨ ਦੀ ਕੋਸ਼ਿਸ਼ ਕਰ ਰਹੇ ਨੇ। ਇੱਥੋਂ ਤੱਕ ਕਿ ਗਿੱਦੜਬਾਹਾ ਹਲਕੇ ਦੀ ਜਿਮਨੀ MLA ਚੋਣ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਨੇ ਇਹ ਦਾਅਵਾ ਕੀਤਾ ਕਿ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜੇਗਾ। ਹੁਣ ਸਵਾਲ ਇਹ ਵੀ ਹੈ ਕਿ ਲੋਕ ਗਿੱਦੜਬਾਹਾ ਦੇ ਬਾਜੇਕੇ ਨੂੰ ਜਿਤਾਉਣਗੇ ਜਾਂ ਨਹੀਂ ਜਿਤਾਉਣਗੇ, ਕਿਉਂਕਿ ਗਿੱਦੜਬਾਹਾ ਦੇ ਵਿੱਚ ਵੀ ਵੱਡਾ ਰੌਲਾ ਪੈ ਗਿਆ। ਇੱਕ ਪਾਸੇ ਸੁਖਬੀਰ ਬਾਦਲ ਹੋਰੀਂ, ਉਹਨਾਂ ਦੀ ਪਾਰਟੀ ਦਾ ਸਭ ਤੋਂ ਮਜ਼ਬੂਤ ਉਮੀਦਵਾਰ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ। ਭਗਵੰਤ ਮਾਨ ਹੋਰਾਂ ਨਾਲ ਉਹਨਾਂ ਦੀਆਂ ਜੱਫੀਆਂ ਪੈ ਗਈਆਂ ਨੇ, ਉਹਨਾਂ ਨੂੰ ਸ਼ਾਮਲ ਕਰਾ ਲਿਆ ਗਿਆ। ਤੇ ਦੂਜੇ ਪਾਸੇ ਰਾਜਾ ਵੜਿੰਗ ਪੱਟਾਂ ਤੇ ਥਾਪੀਆਂ ਮਾਰ ਰਿਹਾ ਕਿ ਕੈਂਡੀਡੇਟ ਮਜ਼ਬੂਤ ਹੋਣ ਤਾਂ ਹੀ ਸਵਾਦ ਆਉਂਦਾ, ਤੇ ਰਾਜਾ ਵੜਿੰਗ ਕਹਿੰਦਾ ਕਿ ਅਸੀਂ ਹੀ ਗਿੱਦੜਬਾਹਾ ਦੀ ਚੋਣ ਜਿੱਤਾਂਗੇ। ਦੂਜੇ ਪਾਸੇ ਪ੍ਰਧਾਨ ਮੰਤਰੀ ਬਾਜੇਕੇ ਜਦੋਂ ਦਾ ਮੈਦਾਨ 'ਚ ਹੈ, ਉਦੋਂ ਇਹ ਮਾਮਲਾ ਜਿਹੜਾ ਹੈ ਹੋਰ ਪਾਸੇ ਵੀ ਧਿਆਨ ਖਿੱਚਦਾ ਹੈ। ਜੇਕਰ ਇੱਕ ਵੀ ਹੋਰ ਵਿਅਕਤੀ ਅੰਮ੍ਰਿਤਪਾਲ ਦੀ ਵਿਚਾਰਧਾਰਾ ਵਾਲਾ ਜਿੱਤਦਾ ਹੈ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡੀ ਗੱਲ ਹੋਏਗੀ, ਇੱਕ ਵੱਖਰੀ ਤਰ੍ਹਾਂ ਦੀ ਗੱਲ ਹੋਏਗੀ। ਤਾਂ ਫਿਰ ਇਹ ਸੰਕੇਤ ਵੀ ਹੋਏਗਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਇੱਕ ਅੰਮ੍ਰਿਤਪਾਲ ਵਾਲੀ ਸੋਚ ਦੇ ਨਾਲ ਵੱਡੇ ਪੱਧਰ ਤੇ ਜੁੜ ਰਹੇ ਨੇ। ਤੇ ਜੇਕਰ ਨਹੀਂ ਜਿੱਤਦਾ ਤਾਂ ਫਿਰ ਇਹ ਵੀ ਸੰਕੇਤ ਹੋਏਗਾ ਕਿ ਹੌਲੀ-ਹੌਲੀ ਅੰਮ੍ਰਿਤਪਾਲ ਦੀ ਸੋਚ ਨਾਲੋਂ ਲੋਕ ਪਿੱਛੇ ਹਟ ਰਹੇ ਨੇ। ਜਿਵੇਂ ਕਿ ਸਿਮਰਨਜੀਤ ਮਾਨ ਨੂੰ ਲੋਕਾਂ ਨੇ ਪਹਿਲਾਂ ਤਾਂ ਜਿਹੜਾ ਸੰਗਰੂਰ ਦੀ ਸੀਟ ਤੋਂ MP ਜਿਤਾਤਾ ਸੀ ਔਰ ਐਤਕੀ ਬੁਰੀ ਤਰ੍ਹਾਂ ਹਰਾ ਦਿੱਤਾ, ਤਾਂ ਇੱਥੇ ਫਿਰ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਨੇ, ਜਵਾਬ ਵਕਤ ਦੇਵੇਗਾ। ਫਿਲਹਾਲ ਅੰਮ੍ਰਿਤਪਾਲ ਦੀ NSA ਦੇ ਉੱਪਰ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਜਵਾਬ ਦਾਖਲ ਕਰ ਦਿੱਤਾ ਹੈ। ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਅਸੀਂ NSA ਬਿਲਕੁਲ ਠੀਕ ਲਾਇਆ, ਇਹ ਲਾਉਣਾ ਬਣਦਾ ਸੀ ਔਰ ਵਾਕਿਆ ਹੀ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਅੰਮ੍ਰਿਤਪਾਲ ਸੀ ਤੇ ਹੈ, ਇਸ ਕਰਕੇ ਵਧਾਇਆ ਗਿਆ। ਤੁਹਾਨੂੰ ਕੀ ਲੱਗਦਾ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।